ਸਥਾਨਕ ਪੰਜਾਬੀ ਭਵਨ ਵਿਖੇ ਹੋਏ ਸੂਬਾ ਪੱਧਰੀ ਡੈਲੀਗੇਟ ਇਜਲਾਸ ਵਿੱਚ ਸਰਕਾਰੀ ਅਤੇ ਅਰਧ ਸਰਕਾਰੀ ਵਿਭਾਗਾਂ ਵਿੱਚ ਇੰਜੀਨੀਅਰਿੰਗ ਡਰਾਇੰਗ ਸਰਵਿਸਿਜ਼ ਦੀ ਪ੍ਰਤੀਨਿਧਤਾ ਕਰਦੀ ਜਥੇਬੰਦੀ ਪੰਜਾਬ ਡਰਾਫਟਮੈਨਸ ਐਸੋਸੀਏਸ਼ਨ ਦੇ ਸਰਬਸੰਮਤੀ ਨਾਲ ਨਵੇਂ ਬਣੇ ਪ੍ਰਧਾਨ ਰਵਿੰਦਰ ਸਿੰਘ ਅਟਵਾਲ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਦੌਰਾਨ ਪੰਜਾਬ ਸਰਕਾਰ ਸਾਡੀਆਂ ਮੰਗਾਂ ਲਟਕਾਉਂਦੀ ਆ ਰਹੀ ਹੈ ਤੇ ਹੁਣ ਜਥੇਬੰਦੀ ਵੱਲੋਂ ਸਰਕਾਰ ਵਿਰੁੱਧ ਜਲਦ ਹੀ ਸੰਘਰਸ਼ ਦਾ ਐਲਾਨ ਕੀਤਾ ਜਾਏਗਾ।
ਪੰਜਾਬ ਵੱਲੋਂ ਬਹੁਤ ਮਾਣ ਸਤਿਕਾਰ ਬਖਸ਼ਿਆ ਗਿਆ, ਕਿਉਂਕਿ ਅੱਜ Punjab ਡਰਾਫਟਸਮੈਨ ਐਸੋਸੀਏਸ਼ਨ ਵੱਲੋਂ ਮੈਨੂੰ ਪ੍ਰਧਾਨ ਥਾਪਿਆ ਗਿਆ ਸਾਰੇ ਪੰਜਾਬ ਦਾ। ਮੈਂ ਸਾਰੇ ਜਿੱਥੇ ਜਿੱਥੇ ਵੀ ਡਰਾਫਟਸਮੈਨ ਕੇਡਰ ਦੇ ਕਰਮਚਾਰੀ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਜਿੱਥੇ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ, ਉੱਥੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਡੇ ਪੇ ਕਮਿਸ਼ਨ ਔਰ ਉਸ ਤੋਂ ਬਾਅਦ ਅਨੋਮਲੀ ਵਗੈਰਾ ਰਹਿ ਗਈਆਂ ਸਨ, ਉਹਨਾਂ ਨੂੰ ਦੂਰ ਨਹੀਂ ਕੀਤਾ ਗਿਆ, ਕਿਉਂਕਿ ਇਲੈਕਸ਼ਨ ਪਿਛਲੇ ਜਿਹੜੀ ਇਲੈਕਸ਼ਨ ਸੀ ਉਹ ਆ ਗਈ। ਇਲੈਕਸ਼ਨ ਵਿੱਚ ਸਾਡਾ ਸਾਰਾ ਜਿੰਨਾ ਵੀ ਸੰਘਰਸ਼ ਅਸੀਂ ਕੀਤਾ ਸੀ, ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ ਉਦੋਂ ਵੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਉਹਨਾਂ ਦੀਆਂ ਰਹਿੰਦੀਆਂ ਹੋਈਆਂ ਸਾਰੀਆਂ ਤਰੁੱਟੀਆਂ ਦੂਰ ਕਰ ਦਿੱਤੀਆਂ ਜਾਣਗੀਆਂ, ਪਰ ਕਿਸੇ ਕਾਰਨ ਇਲੈਕਸ਼ਨ ਡਿਕਲੇਅਰ ਹੋਣ ਕਾਰਨ ਸਾਡਾ ਉਹ ਸਾਰਾ ਹੀ ਜਿੰਨਾ ਵੀ ਅਸੀਂ ਸੰਘਰਸ਼ ਵਿੱਢਿਆ ਸੀ, ਉਹ ਵਿੱਚੇ ਰਹਿ ਗਿਆ। ਔਰ ਮੈਂ ਅੱਜ ਫੇਰ ਸਟੇਜ ਤੋਂ ਬੇਨਤੀ ਕਰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਕਿ ਜਿੰਨੀਆਂ ਵੀ ਇਸ ਕੇਡਰ ਦੀਆਂ ਤਰੁੱਟੀਆਂ ਰਹਿ ਗਈਆਂ ਨੇ ਔਰ ਸਾਡੀਆਂ ਮੰਗਾਂ ਨੇ, ਉਹ ਹੁਣ ਇਸ ਵਕਤ ਵੀ ਉਹਨਾਂ ਦੀ ਸਰਕਾਰ ਚੱਲ ਰਹੀ ਆ, ਉਹ ਪੂਰੀਆਂ ਕੀਤੀਆਂ ਜਾਣ। ਜੇ ਟੇਬਲ ਤੇ ਪੂਰੀਆਂ ਕਰ ਲੈਣਗੇ ਤੇ ਚੰਗੀ ਗੱਲ ਹੋਵੇਗੀ, ਨਹੀਂ ਅਸੀਂ ਪੰਜਾਬ ਲੈਵਲ ਤੇ ਬਹੁਤ ਵੱਡੇ ਸੰਘਰਸ਼ ਦੀ ਚੇਤਾਵਨੀ ਵੀ ਦਿੰਦੇ ਇੱਥੇ ਸਰਕਾਰ ਨੂੰ, ਕਿਉਂਕਿ ਸਾਡੀਆਂ ਹੱਕੀ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਨੇ। ਜਿਹੜੀਆਂ ਸਾਡੀ ਜੇਈ ਦੇ ਨਾਲ ਪੈਰਿਟੀ ਸੀ ਸਾਡੀ, ਉਹ ਬਹਾਲ ਕੀਤੀ ਜਾਵੇ ਔਰ ਸਾਨੂੰ ਪੇ ਗ੍ਰੇਡ ਜੋ ਸਾਡਾ 4800 ਗ੍ਰੇਡ ਪੇ ਬਣਦਾ, ਉਹ ਸਾਨੂੰ ਦਿੱਤਾ ਜਾਵੇ। ਔਰ ਮੈਂ ਫਿਰ ਇਹ ਆਪਣੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਸਤਿਕਾਰ ਬਖਸ਼ਿਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਇਹ ਜੋ ਸਾਡੀਆਂ ਜਿਹੜੀਆਂ ਤਰੁੱਟੀਆਂ ਰਹਿ ਗਈਆਂ ਨੇ, ਸਾਡੀਆਂ ਮੰਗਾਂ ਨੇ, ਉਹ ਸਰਕਾਰ ਨਾਲ ਟੇਬਲ ਤੇ ਭਾਵੇਂ ਸੰਘਰਸ਼ ਕਰਕੇ ਉਹ ਸਾਰੀਆਂ ਪੂਰੀਆਂ ਕਰਵਾਈਆਂ ਜਾਣਗੀਆਂ। ਧੰਨਵਾਦ।
ਤੇ ਪ੍ਰਧਾਨ ਜੀ, ਇਹ ਤੁਸੀਂ ਕਿੰਨੀ ਦੇਰ ਦਾ ਅਲਟੀਮੇਟਮ ਦਿੰਦੇ ਹੋ ਸਰਕਾਰ ਨੂੰ ਤੁਹਾਡੀਆਂ ਮੰਗਾਂ ਮੰਨਣ ਵਾਸਤੇ?
ਅਲਟੀਮੇਟਮ ਇਸ ਤਰ੍ਹਾਂ ਹੈ, ਅੱਜ ਸਾਡੀ ਇਲੈਕਸ਼ਨ ਹੋਈ ਹੈ, ਇਸ ਤੋਂ ਬਾਅਦ ਅਸੀਂ ਐਗਜ਼ੈਕਟਿਵ ਦੀ ਇੱਕ ਮੀਟਿੰਗ ਕਰਾਂਗੇ। ਉੱਥੇ ਬਾਅਦ ਸਾਰਾ ਕੁਝ ਵਿਚਾਰਿਆ ਜਾਏਗਾ ਕਿ ਅੱਗੇ ਤੋਂ ਅਸੀਂ ਕੀ ਸੰਘਰਸ਼ ਸ਼ੁਰੂ ਕਰਨਾ, ਕੀ ਵਿੱਢਣਾ। ਔਰ ਸਾਡੀਆਂ ਜਿਹੜੀਆਂ ਅਸੀਂ ਨਵੇਂ ਸਿਰਿਓਂ ਫੇਰ ਮੈਮੋਰੰਡਮ ਸਰਕਾਰ ਨੂੰ ਦੇ ਰਹੇ ਹਾਂ ਔਰ ਸਾਰੇ ਸਾਡੇ ਡਿਪਾਰਟਮੈਂਟਾਂ ਵੱਲੋਂ ਸਾਡੇ ਜਿਹੜੇ ਜੋ ਸੈਕਟਰੀ ਸਾਹਿਬਾਨ ਨੇ, ਉਹਨਾਂ ਨੂੰ ਵੀ ਨਵੇਂ ਸਿਰੇ ਤੋਂ ਮੈਮੋਰੰਡਮ ਦੇਵਾਂਗੇ ਔਰ ਅਸੀਂ ਅਲਟੀਮੇਟਮ ਉਦੋਂ ਹੀ ਦੇ ਸਕਦੇ ਜਦੋਂ ਸਾਰੀ ਐਗਜ਼ੈਕਟਿਵ ਦੀ ਮੀਟਿੰਗ ਹੋਏਗੀ। ਅਗਲੀ ਮੀਟਿੰਗ ਸਾਡੀ ਇਸੇ ਕੰਮ ਵਾਸਤੇ ਹੋ ਰਹੀ ਆ ਕਿ ਅਸੀਂ ਸਰਕਾਰ ਨੂੰ ਅਲਟੀਮੇਟਮ ਦੇਵਾਂਗੇ। ਕਿੰਨੇ ਦਿਨਾਂ ਦਾ ਦੇਵਾਂਗੇ, ਉਹ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਵੇਗਾ।
ਠੀਕ ਹੈ।
ਲੁਧਿਆਣਾ ਤੋਂ ਰਾਜ ਜੋਸ਼ੀ ਦੀ ਰਿਪੋਰਟ, Pehredar ਟੀਵੀ।